ਦੋਸਤੋ, ਅਕਸਰ ਹੀ ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਇੱਕ ਸਵਾਲ ਆਉਂਦਾ ਆ ਕਿ ਜਦੋਂ ਔਰਤ ਦੀ ਮੌਤ ਹੁੰਦੀ ਹੈ ਤਾਂ ਉਸ ਦੇ ਉੱਤੇ ਜਿਹੜਾ ਕਫਨ ਪਾਇਆ ਜਾਂਦਾ ਹੈ, ਜਿਸ ਨੂੰ ਕਈ ਲੋਕ ਖਫਨ ਵੀ ਕਹਿੰਦੇ ਆ, ਉਸ ਦੇ ਪੇਕਿਆਂ ਵੱਲੋਂ ਹੀ ਕਿਉਂ ਪਾਇਆ ਜਾਂਦਾ ਹੈ? ਕਿਉਂਕਿ ਅਜੋਕੇ ਸਮੇਂ ਦੇ ਵਿੱਚ ਕੁਝ ਔਰਤਾਂ ਵੱਲੋਂ ਇਹ ਸਵਾਲ ਚੱਕੇ ਜਾਂਦੇ ਹੈ ਕਿ ਜਦੋਂ ਉਹਨਾਂ ਦੇ ਮਾਪਿਆਂ ਨੇ ਆਪਣੇ ਘਰੋਂ ਉਹਨਾਂ ਦੀ ਡੋਲੀ ਨੂੰ ਤੋਰ ਦਿੱਤਾ ਤੇ ਉਹਨਾਂ ਨੂੰ ਸਹੁਰਿਆਂ ਦੇ ਘਰ ਭੇਜ ਦਿੱਤਾ, ਤਾਂ ਫਿਰ ਉਹਨਾਂ ਦੇ ਉੱਤੇ ਜਿਹੜਾ ਕਫਨ ਹੈ ਉਹਨਾਂ ਦੇ ਪੇਕੇ ਕਿਉਂ ਪਾਉਂਦੇ ਆ? ਕਿਉਂਕਿ ਉਹ ਔਰਤਾਂ ਕਹਿੰਦੀਆਂ ਨੇ ਕਿ ਅਸੀਂ ਆਪਣੀ ਪੂਰੀ ਜ਼ਿੰਦਗੀ ਉਸ ਤੋਂ ਬਾਅਦ ਆਪਣੇ ਸਹੁਰਿਆਂ ਨੂੰ ਸਮਰਪਿਤ ਕਰ ਦਿੱਤੀ, ਉਹਨਾਂ ਦੇ ਲਈ ਅਸੀਂ ਦਿਨ ਰਾਤ ਕੰਮ ਕੀਤਾ, ਉਹਨਾਂ ਦੀ ਦੇਖਭਾਲ ਕੀਤੀ, ਸਾਂਭ ਸੰਭਾਲ ਕੀਤੀ, ਤਾਂ ਕਿ ਸਾਡੇ ਆਖਰੀ ਸਮੇਂ ਦੇ ਉੱਤੇ ਜਿਹੜਾ ਕਫਨ ਪਾਇਆ ਜਾਂਦਾ ਹੈ ਉਹ ਪੇਕਿਆਂ ਤੋਂ ਕਿਉਂ ਲਿਆ ਜਾਂਦਾ ਹੈ? ਤੇ ਅੱਜ ਆਪਾਂ ਇਸ ਬਾਰੇ ਹੀ ਗੱਲਬਾਤ ਕਰਾਂਗੇ ਕਿ ਇਸ ਦੇ ਪਿੱਛੇ ਕਾਰਨ ਕੀ ਹੈ, ਕਿਉਂ ਜਿਹੜਾ ਆ ਪੇਕਿਆਂ ਵੱਲੋਂ ਹੀ ਕਫਨ ਪਾਇਆ ਜਾਂਦਾ। ਦਰਸ਼ਕੋ, ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਰੀਤੀ ਰਿਵਾਜ ਨੇ। ਜਦੋਂ ਇੱਕ ਧੀ ਜੰਮਦੀ ਹੈ, ਉਸ ਤੋਂ ਬਾਅਦ ਮਾਪੇ ਉਸ ਦਾ ਵਿਆਹ ਕਰਦੇ ਹੈ, ਵਿਆਹ ਕਰਕੇ ਉਸ ਨੂੰ ਸਹੁਰੇ ਘਰ ਭੇਜ ਦਿੱਤਾ ਜਾਂਦਾ। ਜਦੋਂ ਕੁੜੀ ਸਹੁਰੇ ਘਰ ਆ ਜਾਂਦੀ ਹੈ ਤਾਂ ਉਸ ਤੋਂ ਬਾਅਦ ਬਹੁਤ ਸਾਰੇ ਰਸਮੋ ਰਿਵਾਜ ਹੁੰਦੇ ਹੈ, ਜਿਨ੍ਹਾਂ ਦੇ ਵਿੱਚ ਪੇਕੇ ਅਕਸਰ ਹੀ ਕੁੜੀ ਨੂੰ ਕੁਝ ਨਾ ਕੁਝ ਦਿੰਦੇ ਹੈ, ਜਿਵੇਂ ਸੌਣ ਦਾ ਸੰਧਾਰਾ ਹੋ ਗਿਆ, ਲੋਹੜੀ ਹੋ ਗਈ, ਦੀਵਾਲੀ ਹੋ ਗਈ। ਤੇ ਇਵੇਂ ਹੀ ਜਦੋਂ ਉਹ ਆਪਣੇ ਬੱਚੇ ਦਾ ਵਿਆਹ ਕਰਦੀ ਹੈ ਤਾਂ ਨਾਨਕ ਸ਼ੱਕ ਲਗਾਈ ਜਾਂਦੀ ਹੈ, ਜੋ ਕਿ ਉਸਦੇ ਪੇਕਿਆਂ ਵੱਲੋਂ ਕੁਝ ਸਮਾਨ ਜਿਹੜਾ ਆ ਉਸ ਨੂੰ ਦਿੱਤਾ ਜਾਂਦਾ, ਉਸਦੇ ਪਰਿਵਾਰ ਨੂੰ ਦਿੱਤਾ ਜਾਂਦਾ। ਇਸੇ ਤਰ੍ਹਾਂ ਜਦੋਂ ਉਸਦੇ ਘਰ ਕੋਈ ਬੱਚਾ ਜੰਮਦਾ ਆ, ਉਦੋਂ ਵੀ ਜਦੋਂ ਉਹਨੂੰ ਚੌਂਕੇ ਚਾੜਿਆ ਜਾਂਦਾ ਹੈ ਤਾਂ ਬਹੁਤ ਸਾਰਾ ਸਮਾਨ ਉਦੋਂ ਵੀ ਪੇਕੇ ਲੈ ਕੇ ਆਉਂਦੇ ਆ। ਤੇ ਅਜੋਕੇ ਸਮੇਂ ਦੇ ਵਿੱਚ ਇਹ ਸਵਾਲ ਉੱਠਦੇ ਰਹਿੰਦੇ ਆ ਕਿ ਇਦਾਂ ਕਿਉਂ ਹੁੰਦਾ ਆ, ਅਕਸਰ ਹੀ ਪੇਕਿਆਂ ਦੇ ਉੱਤੇ ਇਸ ਤਰ੍ਹਾਂ ਕਰਕੇ ਬੋਝ ਪਾਇਆ ਜਾਂਦਾ ਹੈ। ਤੇ ਹੋਰ ਵੀ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਰੀਤੀ ਰਿਵਾਜ ਆ। ਤੇ ਅੱਜ ਆਪਾਂ ਗੱਲ ਕਰਨੀ ਹੈ ਕਿ ਜਿਹੜਾ ਔਰਤ ਦੇ ਉੱਤੇ ਕਫਨ ਪੈਂਦਾ ਆ ਉਹ ਪੇਕਿਆਂ ਵੱਲੋਂ ਕਿਉਂ ਪੈਂਦਾ। ਦਰਸ਼ਕੋ, ਕੱਲਾ ਕਫਨ ਹੀ ਨਹੀਂ ਜਿਹੜਾ ਪੇਕਿਆਂ ਵੱਲੋਂ ਔਰਤ ਦੇ ਉੱਤੇ ਪਾਇਆ ਜਾਂਦਾ ਹੈ। ਇਸ ਤੋਂ ਇਲਾਵਾ ਕਹਿੰਦੇ ਆ ਕਿ ਜਦੋਂ ਉਸਦੇ ਫੁੱਲ ਚੁਗੇ ਜਾਂਦੇ ਆ, ਉਸ ਤੋਂ ਬਾਅਦ ਜਿਹੜੀ ਉਸਦੀ ਮੜੀ ਢੱਕੀ ਜਾਂਦੀ ਹੈ ਉਹ ਵੀ ਪੇਕਿਆਂ ਵੱਲੋਂ ਹੀ ਢੱਕੀ ਜਾਂਦੀ ਹੈ। ਤੇ ਜਦੋਂ ਔਰਤ ਮਰਦੀ ਹੈ ਉਸ ਨੂੰ ਇਸ਼ਨਾਨ ਕਰਵਾਇਆ ਜਾਂਦਾ ਹੈ, ਇੱਥੋਂ ਤੱਕ ਕਿ ਜਿਹੜਾ ਉਸਦੇ ਉੱਤੇ ਸਾਬਣ ਮਲਿਆ ਜਾਂਦਾ ਹੈ, ਜੋ ਉਸ ਨੂੰ ਦਹੀਂ ਲਗਾਇਆ ਜਾਂਦਾ ਹੈ, ਜੋ ਘਿਓ ਹੁੰਦਾ ਆ ਉਹ ਵੀ ਪੇਕਿਆਂ ਦਾ ਹੁੰਦਾ ਹੈ। ਤੇ ਕਈ ਥਾਵਾਂ ਦੇ ਤਾਂ ਜਿਹੜੇ ਲੱਕੜਾਂ ਤੱਕ ਦੇ ਪੈਸੇ ਲੈ ਲਏ ਜਾਂਦੇ ਆ। ਤੇ ਕਈ ਵਾਰੀ ਜਿਸ ਤੀਲੀ ਦੇ ਨਾਲ ਉਸ ਔਰਤ ਨੂੰ ਲਾਂਬੂ ਲਗਾਇਆ ਜਾਂਦਾ ਆ, ਉਸ ਦਾ ਸੰਸਕਾਰ ਕੀਤਾ ਜਾਂਦਾ ਆ, ਉਸ ਨੂੰ ਅੱਗ ਲਗਾਈ ਜਾਂਦੀ ਹੈ, ਉਸ ਦੇ ਪੈਸੇ ਵੀ ਪੇਕਿਆਂ ਤੋਂ ਲਏ ਜਾਂਦੇ ਆ। ਜਿਸ ਕਾਰਨ ਬਹੁਤ ਸਾਰੀਆਂ ਔਰਤਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਅਕਸਰ ਹੀ ਉੱਠ ਜਾਂਦੇ ਆ ਕਿ ਅਜਿਹਾ ਕਿਉਂ? ਦਰਸ਼ਕੋ, ਅਸਲ ਦੇ ਵਿੱਚ ਸਾਡੇ ਜਿਹੜੇ ਪੂਰਵਜ ਨੇ, ਜਾਣੀ ਸਾਡੇ ਵੱਡੇ ਵਡੇਰੇ ਹੈਗੇ ਆ, ਉਹਨਾਂ ਵੱਲੋਂ ਬਹੁਤ ਸਾਰੇ ਰੀਤੀ ਰਿਵਾਜ ਬਣਾਏ ਗਏ ਆ। ਦਰਸ਼ਕੋ, ਇਹ ਪਿਤਰਕ ਮੂਲ ਵਿਧਾਨ ਦੇ ਅੰਤਰਗਤ ਆਉਂਦੇ ਆ ਜੋ ਵੀ ਅਸੀਂ ਰੀਤੀ ਰਿਵਾਜ ਕਰਦੇ ਆ। ਤੇ ਜੇਕਰ ਦਰਸ਼ਕੋ ਆਪਾਂ ਕਫਨ ਦੀ ਗੱਲ ਕਰੀਏ ਤਾਂ ਕਫਨ ਦੇ ਪਿੱਛੇ ਜਿਹੜਾ ਬਹੁਤ ਸਾਰੇ ਵਿਦਵਾਨ ਆਪਣੀ ਵੱਖੋ ਵੱਖਰੀ ਰਾਏ ਦਿੰਦੇ ਆ ਕਿ ਇਹ ਪੇਕਿਆਂ ਵੱਲੋਂ ਹੀ ਕਿਉਂ ਪਾਇਆ ਜਾਂਦਾ। ਕਈ ਵਿਦਵਾਨ ਇਹ ਗੱਲ ਕਹਿੰਦੇ ਆ ਕਿ ਜਦੋਂ ਔਰਤ ਦਾ ਜਨਮ ਹੁੰਦਾ ਆ, ਉਹ ਇਸ ਧਰਤੀ ਦੇ ਉੱਤੇ ਆਉਂਦੀ ਹੈ, ਤਾਂ ਪਹਿਲਾ ਕੱਪੜਾ ਜਿਹੜਾ ਆ ਉਸਦੇ ਮਾਪਿਆਂ ਵੱਲੋਂ ਉਸ ਨੂੰ ਪਹਿਨਾਇਆ ਜਾਂਦਾ ਹੈ।
ਤੇ ਜਦੋਂ ਉਹ ਮਰਦੀ ਹੈ, ਇਸ ਸੰਸਾਰ ਨੂੰ ਛੱਡ ਕੇ ਜਾਂਦੀ ਹੈ, ਤਾਂ ਮਾਪੇ ਸੋਚਦੇ ਸਨ ਕਿ ਉਸ ਦੇ ਉੱਤੇ ਜਿਹੜਾ ਆਖਰੀ ਕੱਪੜਾ ਹੋਵੇ ਉਹ ਵੀ ਉਹਨਾਂ ਦੇ ਘਰ ਦਾ ਹੀ ਹੋਵੇ, ਤੇ ਇਸੇ ਲਈ ਜਿਹੜਾ ਹੈ ਕਫਨ ਮਾਪਿਆਂ ਵੱਲੋਂ ਪਾਇਆ ਜਾਣ ਲੱਗਾ। ਇਸ ਤੋਂ ਇਲਾਵਾ ਕਈ ਵਿਦਵਾਨ ਇਹ ਵੀ ਗੱਲ ਕਹਿੰਦੇ ਹੈ ਕਿ ਜਦੋਂ ਕਿਸੇ ਔਰਤ ਦੀ ਮੌਤ ਹੁੰਦੀ ਹੈ ਤੇ ਉਸਦੇ ਸਾਰੇ ਰੀਤੀ ਰਿਵਾਜ ਜਿਹੜੇ ਕੀਤੇ ਜਾਂਦੇ ਹੈ, ਉਸਦਾ ਪੈਸਾ ਜਿਹੜਾ ਹੈ ਪੇਕਿਆਂ ਕੋਲੋਂ ਤਾਂ ਲਿਆ ਜਾਂਦਾ ਹੈ, ਉਸਦਾ ਸਮਾਨ ਜਿਹੜਾ ਹੈ ਪੇਕਿਆਂ ਵੱਲੋਂ ਤਾਂ ਲਿਆ ਜਾਂਦਾ ਹੈ, ਤਾਂ ਜੋ ਇਹ ਦੱਸਿਆ ਜਾ ਸਕੇ ਕਿ ਇਸ ਔਰਤ ਦੀ ਮੌਤ ਤੋਂ ਬਾਅਦ ਵੀ ਇਸ ਪਰਿਵਾਰ ਦੇ ਨਾਲ ਸਾਡਾ ਸੰਬੰਧ ਖਤਮ ਨਹੀਂ ਹੋਇਆ। ਬੇਸ਼ੱਕ ਸਾਡੀ ਧੀ ਜਿਹੜੀ ਹੈ ਇਸ ਜਹਾਨ ਨੂੰ ਛੱਡ ਕੇ ਚਲੀ ਗਈ ਹੈ, ਪਰ ਉਸ ਪਰਿਵਾਰ ਦੇ ਨਾਲ ਉਹਨਾਂ ਦੀ ਸਾਂਝ ਹਾਲੇ ਵੀ ਬਰਕਰਾਰ ਹੈ ਤੇ ਇਹ ਸਾਂਝ ਜਿਹੜੀ ਹੈ ਅੱਗੋਂ ਵੀ ਬਰਕਰਾਰ ਰਹੇਗੀ। ਇਸੇ ਕਾਰਨ ਕਰਕੇ ਉਹ ਜਿਹੜਾ ਹੈ ਕਫਨ ਤੱਕ ਜਿਹੜਾ ਆ ਲੈ ਕੇ ਆਉਂਦੇ ਆ। ਤੇ ਕਈ ਵਿਦਵਾਨ ਇਹ ਵੀ ਗੱਲ ਕਹਿੰਦੇ ਆ ਕਿ ਇਹ ਤਾਂ ਦਾਜ ਦੀ ਆਖਰੀ ਕਿਸ਼ਤ ਹੁੰਦੀ ਹੈ ਤੇ ਸਹੁਰੇ ਇਸ ਨੂੰ ਵੀ ਵਸੂਲਣ ਤੋਂ ਪਿੱਛੇ ਨਹੀਂ ਹਟਦੇ। ਸਹੁਰੇ ਇਹ ਚਾਹੁੰਦੇ ਆ ਕਿ ਉਸ ਦਾ ਕਫਨ ਵੀ ਜਿਹੜਾ ਆ ਉਸਦੇ ਪੇਕੇ ਹੀ ਪਾਉਣ। ਪਰ ਦਰਸ਼ਕੋ, ਸਾਡੇ ਸਮਾਜ ਦੇ ਬਹੁਤ ਸਾਰੇ ਵਿਧੀ ਵਿਧਾਨ ਨੇ ਤੇ ਹਰ ਇੱਕ ਦੀ ਆਪਣੀ ਮਰਜ਼ੀ ਹੁੰਦੀ ਹੈ ਕਿ ਇਹਨਾਂ ਨੂੰ ਮੰਨਣਾ ਆ ਜਾਂ ਫਿਰ ਨਹੀਂ ਮੰਨਣਾ, ਕਿਉਂਕਿ ਇਹਨਾਂ ਨੂੰ ਮੰਨਣ ਜਾਂ ਨਾ ਮੰਨਣ ਨਾਲ ਨਾ ਤਾਂ ਕਿਸੇ ਨੂੰ ਸਜ਼ਾ ਮਿਲਣੀ ਹੈ ਤੇ ਨਾ ਹੀ ਕਿਸੇ ਨਾਲ ਕੁਝ ਮਾੜਾ ਜਾਂ ਚੰਗਾ ਹੋਣਾ ਆ। ਇਹ ਤਾਂ ਇਨਸਾਨ ਦੀ ਸੋਚ ਦੇ ਉੱਤੇ ਨਿਰਭਰ ਕਰਦਾ ਆ ਕਿ ਉਹਨਾਂ ਨੇ ਇਹਨਾਂ ਵਿਧੀ ਵਿਧਾਨਾਂ ਨੂੰ ਮੰਨਣਾ ਹੈ ਜਾਂ ਫਿਰ ਨਹੀਂ ਮੰਨਣਾ। ਕਿਉਂਕਿ ਕਈ ਲੋਕ ਇਹ ਵੀ ਤਰਕ ਦਿੰਦੇ ਆ ਕਿ ਜੇਕਰ ਔਰਤ ਜਿਹੜੀ ਹੈ ਉਹ ਆਪਣੇ ਸਹੁਰੇ ਘਰ ਰਹਿੰਦੀ ਹੈ ਤਾਂ ਉਸ ਦੇ ਉੱਤੇ ਜਿਹੜਾ ਕਫਨ ਹੈ ਉਹਦੇ ਸਹੁਰਿਆਂ ਵੱਲੋਂ ਹੀ ਪਾਇਆ ਜਾਣਾ ਚਾਹੀਦਾ ਹੈ। ਤੇ ਅਜੋਕੇ ਸਮੇਂ ਦੇ ਵਿੱਚ ਇਹ ਰੀਤ ਜਿਹੜੀ ਹੈ ਚੱਲ ਵੀ ਪਈ ਹੈ। ਬਹੁਤ ਸਾਰੇ ਔਰਤਾਂ ਨੂੰ ਜਦੋਂ ਤੁਸੀਂ ਮਿਲੋਗੇ ਤਾਂ ਉਹ ਅਕਸਰ ਹੀ ਇਹ ਗੱਲ ਕਹਿੰਦੀਆਂ ਨੇ ਕਿ ਉਹਨਾਂ ਨੇ ਜਿਹੜਾ ਹੈ ਪਹਿਲਾਂ ਹੀ ਆਪਣਾ ਇੱਕ ਸੂਟ ਵੀ ਸਵਾ ਕੇ ਰੱਖ ਲਿਆ ਤੇ ਆਪਣਾ ਜਿਹੜਾ ਕਫਨ ਤੱਕ ਦਾ ਜਿਹੜਾ ਤਿਆਰ ਕਰਵਾ ਲਿਆ ਆ, ਤੇ ਜਦੋਂ ਉਹ ਮਰਨਗੀਆਂ ਤੇ ਉਹਨਾਂ ਦੇ ਉੱਤੇ ਇਹੀ ਜਿਹੜਾ ਕਫਨ ਪਾਇਆ ਜਾਏਗਾ, ਕਿਤੇ ਉਹਨਾਂ ਦੇ ਪੇਕਿਆਂ ਦੀ ਉਡੀਕ ਨਾ ਕੀਤੀ ਜਾਵੇ। ਦਰਸ਼ਕੋ, ਇਹ ਤਾਂ ਹਰ ਇੱਕ ਦੀ ਆਪਣੀ ਮਰਜ਼ੀ ਹੁੰਦੀ ਹੈ, ਉਹਨੇ ਇਹ ਚੀਜ਼ ਮੰਨਣੀ ਹੈ ਜਾਂ ਨਹੀਂ ਮੰਨਣੀ ਹੈਗੀ। ਕਈ ਔਰਤਾਂ ਅੱਜ ਵੀ ਇਹ ਗੱਲ ਕਹਿੰਦੀਆਂ ਨੇ ਕਿ ਜਦੋਂ ਉਹ ਮਰਨਗੀਆਂ ਤੇ ਉਹਨਾਂ ਦੇ ਉੱਤੇ ਕਫਨ ਜਿਹੜਾ ਆ ਉਹਨਾਂ ਦੇ ਪੇਕਿਆਂ ਵੱਲੋਂ ਹੀ ਪਾਇਆ ਜਾਵੇ, ਕਿਉਂਕਿ ਇਸ ਦੇ ਪਿੱਛੇ ਉਹ ਤਰਕ ਦਿੰਦੀਆਂ ਨੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਜਦੋਂ ਅਸੀਂ ਪੈਦਾ ਹੋਈਆਂ ਸੀ ਉਦੋਂ ਵੀ ਸਾਡੇ ਉੱਤੇ ਜਿਹੜਾ ਪਹਿਲਾ ਕੱਪੜਾ ਸਾਡੇ ਮਾਪਿਆਂ ਵੱਲੋਂ ਪਾਇਆ ਗਿਆ ਸੀ, ਤੇ ਜਦੋਂ ਇਸ ਜਹਾਨ ਤੋਂ ਜਾਵਾਂਗੀਆਂ ਤੇ ਉਦੋਂ ਵੀ ਜਿਹੜਾ ਹੈ ਕੱਪੜਾ ਸਾਡੇ ਮਾਪਿਆਂ ਦਾ ਹੀ ਪਾਇਆ ਜਾਏ। ਸੋ ਦਰਸ਼ਕੋ, ਸਾਨੂੰ ਇਹੋ ਜਿਹੇ ਵਿਸ਼ਿਆਂ ਦੇ ਉੱਤੇ ਬਹਿਸ ਨਹੀਂ ਕਰਨੀ ਚਾਹੀਦੀ, ਆਪੋ ਆਪਣੀ ਮਰਜ਼ੀ ਦੇ ਅਨੁਸਾਰ ਇਹਨਾਂ ਚੀਜ਼ਾਂ ਨੂੰ ਮੰਨਦੇ ਰਹਿਣਾ ਚਾਹੀਦਾ ਆ। ਸਾਡੇ ਜਿਹੜੇ ਵੱਡੇ ਵਡੇਰੇ ਆ ਉਹਨਾਂ ਵੱਲੋਂ ਕੁਝ ਰੀਤੀ ਰਿਵਾਜ ਬਣਾਏ ਗਏ ਆ ਜੋ ਉਸ ਸਮੇਂ ਤੋਂ ਹੀ ਪ੍ਰਚਲਿਤ ਹੈਗੇ ਆ। ਅਜੋਕੇ ਸਮੇਂ ਦੇ ਵਿੱਚ ਜਿਵੇਂ ਸਾਡਾ ਸੰਵਿਧਾਨ ਆ, ਇਸ ਦੇ ਅੰਤਰਗਤ ਹਰ ਇੱਕ ਨਾਗਰਿਕ ਨੂੰ ਰਹਿਣਾ ਪੈਂਦਾ ਆ। ਜੇਕਰ ਉਹ ਇਸ ਦੀ ਉਲੰਘਣਾ ਕਰਦਾ ਤਾਂ ਉਸ ਨੂੰ ਸਜ਼ਾ ਦਿੱਤੀ ਜਾਂਦੀ ਹੈ। ਪਰ ਜਿਹੜੇ ਪਿਤਰਿਕ ਮੂਲ ਵਿਧਾਨ ਹੁੰਦੇ ਆ ਇਹ ਸਾਡੇ ਸਮਾਜ ਵੱਲੋਂ ਤੈਅ ਕੀਤੇ ਗਏ ਆ ਤੇ ਇਹ ਨਵੇਂ ਨਹੀਂ ਬਣੇ, ਇਹ ਸਦੀਆਂ ਪੁਰਾਣੇ ਆ ਤੇ ਇਹ ਸਾਲਾਂ ਤੱਕ ਚੱਲਦੇ ਰਹਿੰਦੇ ਆ। ਪਰ ਜਿਵੇਂ ਜਿਵੇਂ ਵਿਕਾਸ ਹੁੰਦਾ ਰਹਿੰਦਾ ਆ, ਜਿਵੇਂ ਜਿਵੇਂ ਇਨਸਾਨ ਪੜ੍ਹੇ ਲਿਖੇ ਹੁੰਦੇ ਜਾਂਦੇ ਆ, ਜਿਵੇਂ ਜਿਵੇਂ ਉਹਨਾਂ ਦਾ ਜਿਹੜਾ ਹੈ ਵਾਧਾ ਤੇ ਵਿਕਾਸ ਹੁੰਦਾ ਰਹਿੰਦਾ ਆ, ਤੇ ਇਹ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ, ਪਰ ਇਹ ਪੂਰੀ ਤਰ੍ਹਾਂ ਸਮਾਜ ਦੇ ਵਿੱਚੋਂ ਖਤਮ ਨਹੀਂ ਹੁੰਦੀਆਂ।
ਪਿਤਰਕ ਮੂਲ ਵਿਧਾਨ ਵੀ ਜਿਹੜਾ ਇਸੇ ਤਰ੍ਹਾਂ ਹੀ ਨੇ ਤੇ ਇਸ ਦੇ ਅੰਤਰਗਤ ਹੀ ਜਿਹੜਾ ਸਾਰੇ ਰੀਤੀ ਰਿਵਾਜ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਆਉਂਦੇ ਨੇ। ਤੇ ਇਹਦੇ ਵਿੱਚ ਹੀ ਇਹ ਵੀ ਆਉਂਦਾ ਹੈ ਕਿ ਇੱਕ ਔਰਤ ਦੇ ਉੱਤੇ ਜਿਹੜਾ ਹੈ ਕਫਨ ਉਹਦੇ ਪੇਕਿਆਂ ਵੱਲੋਂ ਹੀ ਪਾਇਆ ਜਾਏਗਾ। ਦਰਸ਼ਕੋ, ਅੱਜ ਕੱਲ ਔਰਤਾਂ ਇਹ ਗੱਲ ਕਹਿੰਦੀਆਂ ਨੇ ਕਿ ਜਿਸ ਘਰ ਦੇ ਵਿੱਚ ਅਸੀਂ ਜਿਹੜੀ ਹੈ ਆਪਣੀ ਪੂਰੀ ਉਮਰ ਬਿਤਾ ਦਿੱਤੀ, ਉਸ ਘਰ ਦੇ ਵਿੱਚ ਜਿਹੜਾ ਹੈ ਸਾਡਾ ਬਣਦਾ ਮਾਨ ਸਨਮਾਨ ਹੋਣਾ ਚਾਹੀਦਾ ਹੈ। ਜਦੋਂ ਅਸੀਂ ਜਾਂਦੀਆਂ ਵਾਂ, ਸਾਡੇ ਪੇਕਿਆਂ ਕੋਲੋਂ ਨਾ ਹੀ ਦਹੀਂ ਮੰਗਾਇਆ ਜਾਵੇ, ਨਾ ਹੀ ਜਿਹੜਾ ਘਿਓ ਮੰਗਾਇਆ ਜਾਵੇ, ਨਾ ਲੱਕੜਾਂ ਦੇ ਪੈਸੇ ਲਏ ਜਾਣ, ਨਾ ਤਿੱਲੀ ਤੱਕ ਦੇ ਜਿਹੜੇ ਆ ਪੈਸੇ ਲਏ ਜਾਣ। ਸਾਡਾ ਜਿਹੜਾ ਸਾਰਾ ਕੁਝ ਹੈ ਉਹ ਸਾਡੇ ਜਿਹੜੇ ਆ ਪੇਕੇ ਕਰਨ ਦੀ ਬਜਾਏ ਸਹੁਰੇ ਕਰਨ। ਸੋ ਇਸ ਗੱਲ ਨੂੰ ਬਹੁਤ ਸਾਰੇ ਸਹੁਰਿਆਂ ਨੇ ਮੰਨ ਵੀ ਲਿਆ। ਦਰਸ਼ਕੋ, ਮੈਂ ਤੁਹਾਨੂੰ ਇੱਥੇ ਦੱਸ ਦਿਆਂ ਕਿ ਬਹੁਤ ਸਾਰੇ ਅਜਿਹੇ ਇਨਸਾਨ ਵੀ ਨੇ ਜੋ ਆਪਣੇ ਜਿਉਂਦੇ ਜੀ ਬਹੁਤ ਸਾਰੇ ਆਪਣੇ ਰਸਮੋ ਰਿਵਾਜ ਕਰਨ ਲੱਗ ਪਏ ਆ, ਜਿਵੇਂ ਕਿ ਉਹਨਾਂ ਦੀ ਮੌਤ ਹੋਣ ਤੋਂ ਪਹਿਲਾਂ ਹੀ ਜਿਹੜਾ ਹੈ ਉਹ ਆਪਣਾ ਜੋ ਦਾਨ ਪੁੰਨ ਕਰਨਾ ਚਾਹੁੰਦੇ ਆ ਉਹ ਕਰ ਦਿੰਦੇ ਆ। ਉਹ ਜਿਹੜਾ ਆਪਣੇ ਬਿਸਤਰੇ ਵੀ ਦਾਨ ਕਰ ਦਿੰਦੇ ਆ, ਉਹ ਆਪਣੇ ਕੱਪੜੇ ਵੀ ਦਾਨ ਕਰ ਦਿੰਦੇ ਆ। ਕਈ ਲੋਕ ਤਾਂ ਜਿਹੜਾ ਹੈ ਆਪਣਾ ਭੋਗ ਤੱਕ ਵੀ ਜਿਹੜਾ ਹੈ ਪਹਿਲਾਂ ਹੀ ਪਵਾ ਲੈਂਦੇ ਆ। ਸੋ ਇਹ ਚੀਜ਼ਾਂ ਜਿਹੜੀਆਂ ਨੇ ਸਾਡੇ ਸਮਾਜ ਦੇ ਵਿੱਚ ਸਮੇਂ-ਸਮੇਂ ਦੇ ਨਾਲ ਬਦਲਦੀਆਂ ਆਈਆਂ ਆ। ਤੇ ਜਿਹੜੀ ਇਹ ਕਫਨ ਵਾਲੀ ਗੱਲ ਹੈਗੀ ਹੈ, ਇਹਦੇ ਉੱਤੇ ਜਿਹੜਾ ਹੈ ਅੱਜ ਤੱਕ ਵੀ ਜਿਹੜਾ ਲੋਕ ਵੱਖੋ ਵੱਖਰੀ ਆਪਣੀ ਵਿਚਾਰਧਾਰਾ ਰੱਖਦੇ ਆ। ਹਰ ਇੱਕ ਨੂੰ ਇਹ ਰੱਖਣ ਦਾ ਹੱਕ ਵੀ ਹੈ, ਕਿਉਂਕਿ ਜਿਹੜਾ ਸਾਡਾ ਸੰਵਿਧਾਨ ਸਾਨੂੰ ਇਹ ਹੱਕ ਦਿੰਦਾ ਆ ਕਿ ਹਰ ਇੱਕ ਦੀ ਇੱਥੇ ਮਰਜ਼ੀ ਚੱਲ ਸਕਦੀ ਹੈ, ਬਸ ਉਹਦੀ ਮਰਜ਼ੀ ਉਹ ਹੋਣੀ ਚਾਹੀਦੀ ਹੈ ਜੋ ਦੂਜਿਆਂ ਨੂੰ ਨੁਕਸਾਨ ਨਾ ਪਹੁੰਚਾ ਸਕੇ। ਇਕੱਲੇ ਅਸੀਂ ਕਫਨ ਤੱਕ ਹੀ ਸੀਮਤ ਨਾ ਰਹੀਏ, ਸਾਡੇ ਸਮਾਜ ਨੂੰ ਜਿਹੜੀ ਹੈ ਹੋਰ ਵੀ ਬਹੁਤ ਸਾਰੀ ਜਿਹੜੀ ਹੈ ਸੋਚ ਬਦਲਣੀ ਪਵੇਗੀ, ਜਿਵੇਂ ਕਿ ਔਰਤਾਂ ਨੂੰ ਉਹਨਾਂ ਦੇ ਬਰਾਬਰੀ ਦੇ ਹੱਕ ਦੇਣੇ ਪੈਣਗੇ। ਦਾਜ ਪ੍ਰਥਾ ਜਿਹੜੀ ਬੇਸ਼ੱਕ ਪਿਛਲੇ ਸਮੇਂ ਨਾਲੋਂ ਹੁਣ ਘਟ ਚੁੱਕੀ ਹੈ, ਇਸ ਨੂੰ ਹੋਰ ਜਿਹੜਾ ਹੈ ਬੰਦ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿਹੜੇ ਹੋਰ ਵੀ ਬਹੁਤ ਸਾਰੇ ਸਾਡੇ ਸਮਾਜ ਵੱਲੋਂ ਰੀਤੀ ਰਿਵਾਜ ਕੀਤੇ ਜਾਂਦੇ ਨੇ, ਜਿਹਦੇ ਵਿੱਚ ਕਿਸੇ ਵੀ ਤਬਕੇ ਨੂੰ, ਚਾਹੇ ਔਰਤ ਹੈ, ਚਾਹੇ ਬੱਚਾ ਹੈ, ਚਾਹੇ ਬਜ਼ੁਰਗ ਹੈ, ਚਾਹੇ ਕੋਈ ਨੌਜਵਾਨ ਹੈ, ਚਾਹੇ ਕੋਈ ਮਰਦ ਆ, ਇਹਨਾਂ ਨੂੰ ਕੁਚਲਣਾ ਨਹੀਂ ਚਾਹੀਦਾ। ਇਹਨਾਂ ਦੇ ਜਿਹੜੇ ਹੱਕ ਹੈਗੇ ਆ ਇਹਨਾਂ ਨੂੰ ਮਿਲਣੇ ਚਾਹੀਦੇ ਆ ਤੇ ਅਸੀਂ ਇੱਕ ਵਧੀਆ ਜਿਹੜਾ ਸਮਾਜ ਸਿਰਜੀਏ, ਨਰੋਇਆ ਸਮਾਜ ਸਿਰਜੀਏ, ਜਿਸ ਦੇ ਵਿੱਚ ਹਰ ਇੱਕ ਨੂੰ ਜਿਹੜਾ ਆਜ਼ਾਦੀ ਨਾਲ ਜ਼ਿੰਦਗੀ ਜਿਉਣ ਦਾ ਹੱਕ ਹੋਵੇ, ਹਰ ਇੱਕ ਜਿਹੜਾ ਆ ਆਪਣੀ ਜ਼ਿੰਦਗੀ ਨੂੰ ਵਧੀਆ ਢੰਗ ਦੇ ਨਾਲ ਜਿਉ ਸਕੇ ਤੇ ਜਦੋਂ ਇਸ ਦੁਨੀਆ ਨੂੰ ਅਲਵਿਦਾ ਕਹਿੰਦਾ ਆ ਤੇ ਉਦੋਂ ਵੀ ਉਸ ਦੀ ਜਿਹੜੀ ਆ ਵਿਦਾਈ ਇੱਕ ਵਧੀਆ ਤਰੀਕੇ ਨਾਲ ਕੀਤੀ ਜਾਣੀ ਚਾਹੀਦੀ ਹੈ ਜੋ ਉਸ ਨੂੰ ਸਕੂਨ ਦੇ ਸਕੇ। ਸੋ ਇਸੇ ਆਸ ਦੇ ਨਾਲ ਕਿ ਅਸੀਂ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਬਹਿਸ ਕਰਨ ਦੀ ਬਜਾਏ ਆਪੋ ਆਪਣੀ ਰਾਏ ਰੱਖਦੇ ਹੋਏ ਜਿਹੜਾ ਹੈ ਅੱਗੋਂ ਆਪਣੀ ਜ਼ਿੰਦਗੀ ਨੂੰ ਬਤੀਤ ਕਰਦੇ ਰਹੀਏ। ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਤੁਸੀਂ ਸਾਡੇ YouTube channel R D Production ਨੂੰ ਫੋਲੋ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਨੂੰ ਦਬਾ ਸਕਦੇ ਹੋ।